ਜਿਹੜੀ ਮਾਹਾਂ ਦੀ ਦਾਲ ਹੁੰਦੀ ਆ, ਇਹ ਉਹ ਹਮੇਸ਼ਾ ਲੰਗਰਾਂ ਦੇ ਵਿੱਚ ਵਰਤੀ ਜਾਂਦੀ, ਕਿਉਂਕਿ ਮਾਹਾਂ ਦੀ ਦਾਲ ਬਹੁਤ ਹੀ ਮਨੁੱਖ ਦੇ ਲਈ ਲਾਭਦਾਇਕ ਹੁੰਦੀ ਆ, ਜੋ ਛੇਤੀ ਪਚ ਵੀ ਜਾਂਦੀ ਹੈ ਤੇ ਮਨੁੱਖ ਨੂੰ ਬਹੁਤ ਸਾਰੇ ਤੱਤ ਵੀ ਦਿੰਦੀ ਹੈ। ਦੂਜੇ ਪਾਸੇ ਕੋਲਡ ਡਰਿੰਕਸ ਤਾਂ ਜਿਹੜੀ ਹੈਗੀਆਂ ਨੇ, ਜਿਹਨੂੰ ਆਪਾਂ ਮਿੱਠਾ ਜ਼ਹਿਰ ਕਹਿ ਦਿੰਦੇ ਆ, ਬਹੁਤ ਸਾਰੇ ਦੇਸ਼ਾਂ 'ਚ ਤਾਂ ਬੈਨ ਹੋਈ ਆ, ਤੁਸੀਂ ਸਭ ਇਹ ਵੀ ਜਾਣਦੇ ਹੋ। ਤੇ ਪੰਜਾਬ ਦੇ ਬਹੁਤ ਸਾਰੇ ਲੋਕਾਂ ਨੂੰ ਮਸ਼ਹੂਰੀਆਂ ਦੇ ਰਾਹੀਂ ਅੱਜ 100 ਦੇ ਵਿੱਚੋਂ ਲਗਭਗ 50% ਲੋਕ, ਜੇ 100 ਚੋਂ 50 ਬੰਦੇ ਵੱਖਰੇ ਕੱਢੀਏ, ਉਹਨਾਂ ਨੂੰ ਸ਼ੂਗਰ ਦਾ ਰੋਗ ਹੋ ਚੁੱਕਾ। ਸਭ ਤੋਂ ਵੱਡਾ ਦੁਸ਼ਮਣ ਇਹ ਕੋਲਡ ਡਰਿੰਕ ਆ। ਜੇ ਅਸੀਂ ਕੋਲਡ ਡਰਿੰਕ ਪਿਆਵਾਂਗੇ ਤੇ ਰੱਬ ਕਿੱਦਾਂ ਖੁਸ਼ ਹੋਊਗਾ ਕਿ ਤੂੰ ਸਾਡੇ ਪਰਿਵਾਰ ਦੇ ਬੱਚਿਆਂ ਨੂੰ ਕਿਹੜੀ ਬਿਮਾਰੀ 'ਚ ਧੱਕ ਰਿਹਾ, ਵੀ ਤੂੰ ਕੀ ਸ਼ੋਅ ਕਰਨਾ ਚਾਹੁੰਦਾ ਕੋਲਡ ਡਰਿੰਕ ਪਿਆ ਕੇ। ਨੰਬਰ 2, ਤੁਸੀਂ ਸਭ ਜਾਣਦੇ ਹੋ ਕਿ ਜਿਹੜਾ ਪੀਜ਼ਾ ਆਉਂਦਾ ਆ ਜਾਂ ਨਿਊਡਲਸ ਹੁੰਦੇ ਨੇ, ਇਹ ਬਹੁਤ ਲੇਟ ਪਚਦੇ ਨੇ। ਨਿਊਡਲ ਤੇ 48 ਘੰਟਿਆਂ ਬਾਅਦ ਪਚਦੇ ਨੇ। ਹੁਣ ਜਿਹੜੇ ਬੱਚੇ ਨੂੰ ਆਪਾਂ ਨਿਊਡਲ ਖਵਾਉਂਦੇ ਆ ਜਾਂ ਜਿਹੜੇ ਬੱਚੇ ਨਿਊਡਲ ਖਾਣਗੇ, ਉਹ ਬੱਚਿਆਂ ਤੇ ਕਿੱਡੀ ਸਿਹਤ ਤੇ ਮਾੜਾ ਅਸਰ ਪਵੇਗਾ, ਰੱਬ ਕਿੰਜ ਖੁਸ਼ ਹੋ ਜਾਊਗਾ। ਜਿਹੜੇ ਜਿਹੜੇ ਲੋਕ ਆਹ ਲੰਗਰ ਲਾਉਂਦੇ ਨੇ, ਉਹ ਰੱਬ ਦੇ ਘਰ ਦੇ ਦੁਸ਼ਮਣ ਨੇ ਜਾਂ ਰੱਬ ਦੀ ਨਜ਼ਰਾਂ 'ਚੋਂ ਬਹੁਤ ਵੱਡੇ ਗੁਨਾਹਗਾਰ ਨੇ। ਹੁਣ ਕੋਈ ਕਹੇਗਾ ਕਿ ਲੰਗਰ ਲਾਉਣ ਦੇ ਨਾਲ ਕਿਵੇਂ ਕੋਈ ਗੁਨਾਹਗਾਰ ਹੋ ਸਕਦਾ, ਕਿ ਉਹ ਕਿਹੜਾ ਲੰਗਰ ਹੈ ਜਿਹਦੇ ਕਰਕੇ ਉਹਨਾਂ ਨੂੰ ਗੁਨਾਹਗਾਰ ਕਿਹਾ ਜਾ ਸਕਦਾ? ਤੁਸੀਂ ਸਭ ਜਾਣਦੇ ਹੋ ਕਿ ਆਮ ਤੌਰ ਤੇ ਗੁਰੂ ਘਰ ਦੀ ਲੰਗਰ ਦੀ ਮਰਿਆਦਾ ਜਿਹੜੀ ਹੈਗੀ ਆ, ਉਹਦੇ 'ਚ ਦਾਲ ਫੁਲਕਾ ਹੁੰਦਾ ਆ, ਜਾਂ ਕਿਸੇ ਕੋਲੋਂ ਖੀਰ ਦਾ ਹੋ ਗਿਆ ਲੰਗਰ, ਜਾਂ ਉਹਦੇ ਨਾਲ ਥੋੜ੍ਹਾ ਬਹੁਤ ਰਲਦਾ ਮਿਲਦਾ ਉਹ ਮਿੱਠੇ ਦੇ ਰੂਪ ਵਿੱਚ ਹੋ ਜਾਂਦਾ ਆ। ਲੇਕਿਨ ਅੱਜ ਕੀ ਵੇਖ ਰਹੇ ਆ, ਉਹਨੂੰ ਤਾਂ ਲੰਗਰ ਕਿਹਾ ਜਾਂਦਾ। ਉਹ ਤਾਂ ਗੁਰੂ ਘਰ ਦੇ ਜਿਹੜੇ ਵੀ ਲੋਕ ਖਾਂਦੇ ਨੇ, ਉਹਨਾਂ ਨੂੰ ਬਹੁਤ ਚੰਗਾ ਲੱਗਦਾ, ਉਹਨਾਂ ਨੂੰ ਬੜਾ ਆਨੰਦ ਆਉਂਦਾ ਤੇ ਬੜੀ ਸੰਤੁਸ਼ਟੀ ਆਉਂਦੀ। ਲੇਕਿਨ ਇੱਕ ਅਜਿਹਾ ਲੰਗਰ ਵੀ ਜਿਹੜੇ ਲਾਉਂਦੇ ਨੇ, ਉਹ ਉਸ ਲੰਗਰ ਦੇ ਨਾਲੋਂ ਗੁਰੂ ਘਰੋਂ ਕਦੀ ਖੁਸ਼ੀਆਂ ਨਹੀਂ ਪ੍ਰਾਪਤ ਕਰ ਸਕਦੇ, ਸਗੋਂ ਉਹਨਾਂ ਦੇ ਘਰ 'ਚ ਬਿਮਾਰੀ ਤੇ ਦੁੱਖ ਤਕਲੀਫਾਂ ਤੇ ਰੱਬ ਵੀ ਨਾਰਾਜ਼ ਹੋ ਜਾਂਦਾ। ਹੁਣ ਉਹ ਲੰਗਰ ਅੱਜ ਕੱਲ੍ਹ ਅਸੀਂ ਕੀ ਵੇਖ ਰਹੇ ਹਾਂ, ਕੁਝ ਜਗ੍ਹਾ ਦੇ ਉੱਪਰ ਪੀਜ਼ਿਆਂ ਦਾ ਲੰਗਰ ਲੱਗ ਰਿਹਾ, ਕੋਲਡ ਡਰਿੰਕਸ ਦਾ ਲੰਗਰ ਲੱਗ ਰਿਹਾ, ਨਿਊਡਲ ਦਾ ਲੰਗਰ ਲੱਗ ਰਿਹਾ, ਜਾਂ ਕਈ ਆਪਾਂ ਕਹਿ ਦਈਏ ਕਿ ਗੋਲ ਗੱਪਿਆਂ ਦਾ ਲੰਗਰ ਲੱਗ ਰਿਹਾ, ਜਾਂ ਹੋਰ ਵੀ ਕਈ ਤਰ੍ਹਾਂ ਦੀਆਂ ਇਹੋ ਜਿਹੀਆਂ ਚੀਜ਼ਾਂ ਜਿਹੜੇ ਪੀਜ਼ੇ ਵਗੈਰਾ ਨੇ, ਉਹਨਾਂ ਦੇ ਲੰਗਰ ਲੱਗਣਾ। ਹੁਣ ਉਹਦੇ ਨਾਲ ਕਿੱਦਾਂ ਰੱਬ ਨਾਰਾਜ਼ ਹੋ ਜਾਂਦਾ, ਗੁਰੂ ਘਰ ਦੇ ਦੁਸ਼ਮਣ ਕਿੰਜ ਹੋ ਜਾਏਗਾ, ਇਹ ਵੀ ਤਾਂ ਸਵਾਲ ਜਵਾਬ ਮੰਗਦਾ। ਬਿਲਕੁਲ ਤੁਸੀਂ ਸਭ ਜਾਣਦੇ ਹੋ ਕਿ ਜਿਹੜਾ ਲੰਗਰ ਹੁੰਦਾ ਉਹ ਮਨੁੱਖ ਦੀ ਸਿਹਤ ਲਈ ਜਾਂ ਮਨੁੱਖ ਦੀ ਭੁੱਖ ਨੂੰ ਦੂਰ ਕਰਨ ਲਈ ਅਪਣਾਇਆ ਜਾਂਦਾ ਹੈ, ਜਾਂ ਗੁਰੂ ਦੇ ਘਰੋਂ ਖੁਸ਼ੀਆਂ ਲਈਆਂ ਜਾਂਦੀਆਂ ਨੇ। ਤੇ ਤੁਸੀਂ ਇਹ ਵੀ ਸਭ ਜਾਣਦੇ ਹੋ ਕਿ ਜਿਹੜੀ ਮਾਹਾਂ ਦੀ ਦਾਲ ਹੁੰਦੀ ਆ, ਇਹ ਉਹ ਹਮੇਸ਼ਾ ਲੰਗਰਾਂ ਦੇ ਵਿੱਚ ਵਰਤੀ ਜਾਂਦੀ, ਕਿਉਂਕਿ ਮਾਹਾਂ ਦੀ ਦਾਲ ਬਹੁਤ ਹੀ ਮਨੁੱਖ ਦੇ ਲਈ ਲਾਭਦਾਇਕ ਹੁੰਦੀ ਆ, ਜੋ ਛੇਤੀ ਪਚ ਵੀ ਜਾਂਦੀ ਹੈ ਤੇ ਮਨੁੱਖ ਨੂੰ ਬਹੁਤ ਸਾਰੇ ਤੱਤ ਵੀ ਦਿੰਦੀ ਹੈ। ਦੂਜੇ ਪਾਸੇ ਕੋਲਡ ਡਰਿੰਕਸ ਤਾਂ ਜਿਹੜੀ ਹੈਗੀਆਂ ਨੇ, ਜਿਹਨੂੰ ਆਪਾਂ ਮਿੱਠਾ ਜ਼ਹਿਰ ਕਹਿ ਦਿੰਦੇ ਆ, ਬਹੁਤ ਸਾਰੇ ਦੇਸ਼ਾਂ 'ਚ ਤਾਂ ਬੈਨ ਹੋਈ ਆ, ਤੁਸੀਂ ਸਭ ਇਹ ਵੀ ਜਾਣਦੇ ਹੋ। ਤੇ ਪੰਜਾਬ ਦੇ ਬਹੁਤ ਸਾਰੇ ਲੋਕਾਂ ਨੂੰ ਮਸ਼ਹੂਰੀਆਂ ਦੇ ਰਾਹੀਂ ਅੱਜ 100 ਦੇ ਵਿੱਚੋਂ ਲਗਭਗ 50% ਲੋਕ, ਜੇ 100 ਚੋਂ 50 ਬੰਦੇ ਵੱਖਰੇ ਕੱਢੀਏ, ਉਹਨਾਂ ਨੂੰ ਸ਼ੂਗਰ ਦਾ ਰੋਗ ਹੋ ਚੁੱਕਾ। ਸਭ ਤੋਂ ਵੱਡਾ ਦੁਸ਼ਮਣ ਇਹ ਕੋਲਡ ਡਰਿੰਕ ਆ। ਜੇ ਅਸੀਂ ਕੋਲਡ ਡਰਿੰਕ ਪਿਆਵਾਂਗੇ ਤੇ ਰੱਬ ਕਿੱਦਾਂ ਖੁਸ਼ ਹੋਊਗਾ ਕਿ ਤੂੰ ਸਾਡੇ ਪਰਿਵਾਰ ਦੇ ਬੱਚਿਆਂ ਨੂੰ ਕਿਹੜੀ ਬਿਮਾਰੀ 'ਚ ਧੱਕ ਰਿਹਾ, ਵੀ ਤੂੰ ਕੀ ਸ਼ੋਅ ਕਰਨਾ ਚਾਹੁੰਦਾ ਕੋਲਡ ਡਰਿੰਕ ਪਿਆ ਕੇ। ਨੰਬਰ 2, ਤੁਸੀਂ ਸਭ ਜਾਣਦੇ ਹੋ ਕਿ ਜਿਹੜਾ ਪੀਜ਼ਾ ਆਉਂਦਾ ਆ ਜਾਂ ਨਿਊਡਲਸ ਹੁੰਦੇ ਨੇ, ਇਹ ਬਹੁਤ ਲੇਟ ਪਚਦੇ ਨੇ। ਨਿਊਡਲ ਤੇ 48 ਘੰਟਿਆਂ ਬਾਅਦ ਪਚਦੇ ਨੇ। ਹੁਣ ਜਿਹੜੇ ਬੱਚੇ ਨੂੰ ਆਪਾਂ ਨਿਊਡਲ ਖਵਾਉਂਦੇ ਆ ਜਾਂ ਜਿਹੜੇ ਬੱਚੇ ਨਿਊਡਲ ਖਾਣਗੇ, ਉਹ ਬੱਚਿਆਂ ਤੇ ਕਿੱਡੀ ਸਿਹਤ ਤੇ ਮਾੜਾ ਅਸਰ ਪਵੇਗਾ। ਰੱਬ ਕਿੰਜ ਖੁਸ਼ ਹੋ ਜਾਊਗਾ? ਰੱਬ ਕਿਵੇਂ ਸਾਨੂੰ ਕਹੇਗਾ ਕਿ ਤੂੰ ਪੁੱਤ ਬੜਾ ਚੰਗਾ ਕੰਮ ਕਰਕੇ ਆਇਆ, ਲੰਗਰ ਲਾ ਕੇ ਆਇਆ ਨਿਊਡਲ ਦੇ? ਜਦੋਂ 48 ਘੰਟੇ ਕਿਸੇ ਦੇ ਪੇਟ 'ਚ ਇਹ ਚੀਜ਼ਾਂ ਰਹਿਣਗੀਆਂ, ਤੁਸੀਂ ਸਭ ਜਾਣਦੇ ਹੋ ਕਿ ਉਹਨਾਂ ਲੋਕਾਂ ਨੂੰ ਪੇਟ ਦੇ ਰੋਗ, ਬਵਾਸੀਰ ਦੇ ਰੋਗ, ਕਬਜ਼ ਦੇ ਰੋਗ ਲੱਗਣਗੇ। ਕਿੰਨਿਆਂ ਲੋਕਾਂ ਨੂੰ ਗੁਰੂ ਘਰ ਜਾ ਕੇ ਬਿਮਾਰੀਆਂ 'ਚ ਧੱਕ ਕੇ ਆਇਆ, ਰੱਬ ਕਿਵੇਂ ਖੁਸ਼ ਹੋ ਜਾਊਗਾ? ਫਿਰ ਇਹੋ ਅਗਾੜੀ ਵੀ ਤੁਸੀਂ ਜਿੱਦਾਂ ਜਾਣਦੇ ਹੋ ਕਿ ਕਈ ਹੋਰ ਵੀ ਤਰ੍ਹਾਂ ਦੇ ਲੰਗਰ ਲਾਉਂਦੇ ਨੇ। ਮੈਂ ਸਮਝਦਾ ਕਿ ਸਾਡੇ ਲੋਕਾਂ ਨੂੰ ਇੱਧਰ ਬਾਰੇ ਸੋਚਣਾ ਚਾਹੀਦਾ। ਜੇ ਤੁਹਾਡੇ ਕੋਲ ਪੈਸੇ ਹੈ ਚਾਰ, ਜਾਂ ਤੁਸੀਂ ਸਮਝਦੇ ਹੋ ਕਿ ਸਾਡੇ ਕੋਲ ਕੁਝ ਅਸੀਂ ਵੱਖਰਾ ਕਰਨਾ, ਫਿਰ ਆਪਣੇ ਨਗਰ ਦੇ ਜਿਹੜੇ ਕੋਈ ਗਰੀਬ ਲੋਕ ਨੇ, ਲੋੜਵੰਦ ਲੋਕ ਨੇ, ਉਹਨਾਂ ਦੀ ਮਦਦ ਕਰ ਦਿਓ, ਜਾਂ ਆਪਣੇ ਪਿੰਡ 'ਚ ਲਾਇਬ੍ਰੇਰੀਆਂ ਬਣਾ ਦਿਓ ਜਿੱਥੇ ਚੰਗੀਆਂ ਇਤਿਹਾਸਕ ਕਿਤਾਬਾਂ ਹੋਣ, ਬੱਚੇ ਪੜ੍ਹ ਸਕਦੇ ਹੋਣ, ਲੋਕ ਨਸ਼ਿਆਂ ਤੋਂ ਬਚ ਸਕਦੇ ਹੋਣ। ਜਾਂ ਕਿਸੇ ਉਹ ਬੱਚੇ ਜਿਹੜੇ ਪੜ੍ਹਾਈ ਨਹੀਂ ਕਰ ਸਕਦੇ, ਉਹਨਾਂ ਨੂੰ ਬੈਗ ਲੈ ਦਿਓ, ਉਹਨਾਂ ਨੂੰ ਬੁੱਕਸ ਲੈ ਦਿਓ, ਉਹਨਾਂ ਦੀਆਂ ਫੀਸਾਂ ਤਾਰ ਦਿਓ। ਕਿੰਨੇ ਲੋਕ ਨੇ ਜਿਨ੍ਹਾਂ ਨੂੰ ਇਹ ਚੀਜ਼ਾਂ ਦੀ ਬੜੀ ਲੋੜ ਆ। ਅੱਗੇ ਤਾਂ ਪੰਜਾਬ ਬਿਮਾਰੀਆਂ ਦਾ ਘਰ ਬਣ ਗਿਆ। ਜੇ ਅਸੀਂ ਪੀਜ਼ੇ ਖਵਾਉਣ ਲੱਗ ਪਏ, ਨਿਊਡਲ ਖਵਾਉਣ ਲੱਗ ਪਏ ਜਾਂ ਕੋਲਡ ਡਰਿੰਕ ਪੀਉਣ ਲੱਗ ਪਏ, ਸਮਝ ਲਓ ਕਿ ਅਸੀਂ ਬਿਮਾਰੀਆਂ ਤੇ ਬਿਮਾਰੀਆਂ ਹੋਰ ਆਪਣੇ ਲੋਕਾਂ ਨੂੰ ਦੇਵਾਂਗੇ। ਤੇ ਆਪਣੇ ਲੋਕਾਂ ਨੂੰ ਗੁਰੂ ਘਰੋਂ ਬਿਮਾਰੀਆਂ ਦੇ ਕੇ ਤੋਰਨ ਵਾਲੇ ਇਨਸਾਨ ਨੂੰ ਰੱਬ ਦੀ ਨਜ਼ਰਾਂ 'ਚ ਖੁਸ਼ੀਆਂ ਨਹੀਂ ਮਿਲਦੀਆਂ। ਰੱਬ ਸਮਝ ਜਾਂਦਾ ਕਿ ਇਹ ਇਨਸਾਨ ਦੀ ਮੱਤ ਬੜੀ ਥੋੜ੍ਹੀ ਆ, ਇਸ ਇਨਸਾਨ 'ਚ ਪੈਸੇ ਦੀ ਹਉਮੈ ਆ, ਇਸ ਇਨਸਾਨ ਦੇ ਫਿਰ ਦੁੱਖਾਂ ਦਾ ਕਾਰਨ ਫਿਰ ਉਹਦੇ ਘਰ 'ਚ ਜਦੋਂ ਬਿਮਾਰੀ ਆਉਂਦੀ ਆ, ਜਦੋਂ ਉਹਨੂੰ ਆਪ ਸ਼ੂਗਰ ਦਾ ਰੋਗ ਲੱਗਦਾ, ਜਦੋਂ ਫਿਰ ਉਹਨੂੰ ਆਪ ਬਵਾਸੀਰ ਹੁੰਦੀ ਹੈ, ਜਦੋਂ ਉਹਨੂੰ ਆਪ ਕਬਜ਼ ਹੁੰਦੀ ਆ, ਜਦੋਂ ਉਹਨੂੰ ਪੇਟ ਦੀਆਂ ਬਿਮਾਰੀਆਂ ਲੱਗਦੀਆਂ, ਫਿਰ ਰੋਂਦਾ ਕਿ ਮੈਂ ਗਲਤ ਕਰ ਬੈਠਾ। ਜੇ ਗੁਰੂ ਘਰ ਜਾ ਕੇ ਗਲਤ ਕਰਾਂਗੇ, ਸਜ਼ਾਵਾਂ ਮਿਲਣਗੀਆਂ। ਹਾਂ, ਲੰਗਰ ਲਾਓ, ਲੇਕਿਨ ਉਹ ਦਾਲ ਰੋਟੀ ਦਾ ਲੰਗਰ ਹੋਵੇ, ਸਬਜ਼ੀ ਹੋ ਜਾਵੇ, ਕੋਈ ਖੀਰ ਵਗੈਰਾ ਆ, ਉਹਦਾ ਲੰਗਰ ਲੱਗ ਸਕਦਾ ਹੈ, ਜਿਹੜੀ ਸਾਡੀ ਸਿਹਤ ਲਈ ਵਧੀਆ ਨੇ। ਜੋ ਬਾਬੇ ਨਾਨਕ ਨੇ ਜੋ ਸਾਨੂੰ ਇੱਕ ਨਿਜ਼ਮ ਦਿੱਤਾ, ਸਾਨੂੰ ਉਹਦੇ ਵਿੱਚ ਹੀ ਰਹਿਣਾ ਚਾਹੀਦਾ। ਇਹ ਉਹ ਭਾਵਨਾਵਾਂ ਨੇ ਜਿਹੜੀਆਂ ਹਰ ਇੱਕ ਇਨਸਾਨ ਨੂੰ ਸਮਝਣੀਆਂ ਚਾਹੀਦੀਆਂ। ਹੁਣ ਕਈ ਕਹਿਣਗੇ ਜੀ ਸਮਾਂ ਬਦਲ ਗਿਆ। ਭਈ ਸਮਾਂ ਬਦਲਣ ਦਾ ਮਤਲਬ ਇਹ ਨਹੀਂ ਹੁੰਦਾ ਕਿ ਤੁਸੀਂ ਬਿਮਾਰੀਆਂ ਨੂੰ ਸੱਦਾ ਦੇ ਲਓ, ਬਿਮਾਰੀਆਂ ਨੂੰ ਅਪਣਾ ਲਓ, ਗੁਰੂ ਘਰ ਦੀਆਂ ਮਰਿਆਦਾ ਨੂੰ ਤੋੜ ਦੇਵੋ। ਹੁਣ ਜਿਹੜੇ ਨਵੇਂ ਬੱਚੇ ਛੋਟੀ ਉਮਰ ਦੇ ਨੇ, ਉਹ ਤੇ ਇਹੋ ਸਿੱਖਣਗੇ ਕਿ ਹਾਂ, ਲੰਗਰ ਦਾਲ ਰੋਟੀ ਦਾ ਨਹੀਂ ਹੁੰਦਾ, ਸ਼ਾਇਦ ਬਰਗਰਾਂ ਦਾ ਲੰਗਰ ਹੁੰਦਾ, ਸ਼ਾਇਦ ਇਹ ਕੋਲਡ ਡਰਿੰਕ ਦਾ ਲੰਗਰ ਹੁੰਦਾ। ਇਹ ਲੰਗਰ ਨਹੀਂ ਹੁੰਦਾ, ਇਹ ਫੁਕਰਬਾਜ਼ੀ ਕਹੀ ਜਾ ਸਕਦੀ। ਤੇ ਫੁਕਰਪੁਣਾ ਬਹੁਤ ਮਾੜਾ ਹੁੰਦਾ ਤੇ ਬਹੁਤ ਸਾਰੇ ਲੋਕ ਫੁਕਰਪੁਣਾ ਕਰਦੇ ਨੇ, ਫਿਰ ਰੱਬ ਜਦੋਂ ਸਜ਼ਾ ਦਿੰਦਾ ਫਿਰ ਰੋਂਦੇ ਨੇ। ਮੈਂ ਸਮਝਦਾ ਕਿ ਬਹੁਤ ਸਾਰੇ ਲੋਕਾਂ ਨੂੰ ਇੱਧਰ ਧਿਆਨ ਦੇਣਾ ਚਾਹੀਦਾ। ਗੁਰੂ ਤੋਂ ਆਪਾਂ ਵੱਡੇ ਨਹੀਂ ਹੋ ਸਕਦੇ, ਗੁਰੂ ਦੇ ਨਿਯਮਾਂ ਤੋਂ ਵੱਡੇ ਨਹੀਂ ਹੋ ਸਕਦੇ, ਫਿਰ ਵੱਡੇ ਬਣਨ ਦਾ ਫਾਇਦਾ ਕੀ? ਆਪਾਂ ਕੀ ਕਰਨਾ ਚਾਹੁੰਦੇ, ਕੀ ਸਾਬਤ ਕਰਨਾ ਚਾਹੁੰਦੇ ਆ? ਲੋਕਾਂ ਦੇ ਪੈਸੇ ਹੁੰਦੇ ਨੇ, ਲੋਕਾਂ ਨੇ ਵਿਚਾਰਿਆਂ ਕੋਲ ਇਕੱਠੇ ਕੀਤੇ ਹੁੰਦੇ ਨੇ, ਕਿਸੇ ਕੋਲ 1000, ਕਿਸੇ ਕੋਲ 5000, ਕਿਸੇ ਕੋਲ 10,000, ਕਿਸੇ ਕੋਲ 500।
ਤੇ ਕਈ ਵਾਰ ਜਿਹੜੇ ਲੰਗਰ ਲਾਉਣ ਵਾਲਾ ਹੁੰਦਾ ਬੰਦਾ, ਸਾਰਿਆਂ ਦੀ ਨਹੀਂ ਮੈਂ ਗੱਲ ਕਰਦਾ, ਕੁਝ ਕੁ ਲੋਕਾਂ ਦੀ, ਗਿਣਤੀ ਦੇ ਲੋਕ, ਉਹਨੇ ਕਦੀ 10 ਰੁਪਏ ਵੀ ਨਹੀਂ ਪਾਏ ਹੁੰਦੇ ਆਪਣੀ ਜੇਬ ਵਿੱਚੋਂ। ਮੈਂ ਸਮਝਦਾ ਕਿ ਲੋਕਾਂ ਨੂੰ ਇਹਨਾਂ ਗੱਲਾਂ ਵੱਲ ਧਿਆਨ ਦੇਣਾ ਚਾਹੀਦਾ। ਗੁਰੂ ਦੀ ਮਰਿਆਦਾ ਨੂੰ ਕਦੀ ਭੰਗ ਨਹੀਂ ਕਰਨਾ ਚਾਹੀਦਾ। ਸਧਾਰਨ ਖਾਣਾ ਸਾਡੀ ਸਿਹਤ ਲਈ ਬਹੁਤ ਵਰਦਾਨ ਆ, ਕਿਉਂਕਿ ਜਿਹੜਾ ਸਧਾਰਨ ਲੰਗਰ ਦਾ ਪ੍ਰਸ਼ਾਦਾ ਹੁੰਦਾ, ਉਹ ਕੁਝ ਸਮੇਂ ਬਾਅਦ ਪਚ ਜਾਂਦਾ ਹੈ, ਸਾਡੀ ਸਿਹਤ ਲਈ ਵਧੀਆ ਰਹਿੰਦਾ, ਸਾਡੇ ਸਰੀਰ ਨੂੰ ਇੱਕ ਤਾਕਤ ਦਿੰਦਾ ਹੈ। ਸਾਨੂੰ ਇਹਨਾਂ ਗੱਲਾਂ ਵੱਲ ਧਿਆਨ ਦੇਣਾ ਚਾਹੀਦਾ। ਮੈਂ ਤੁਹਾਡਾ ਆਪਣਾ ਪ੍ਰਿੰਸੀਪਲ ਬਚਿੱਤਰ ਸਿੰਘ ਤਰਸਿੱਕਾ। ਜਿਉਂਦੇ ਵਸਦੇ ਰਹੋ, ਰੱਬ ਸੋਹਣਾ ਤੁਹਾਡੀਆਂ ਲੰਬੀਆਂ ਉਮਰਾਂ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।